ਹੋਈ ਹੈ, ਇਹਨੂੰ ਲੈ ਕੇ ਜਸ਼ਨ ਮਨਾਇਆ ਜਾ ਰਿਹਾ।
ਅਮ, ਅੱਜ ਅ, ਆਮ ਆਦਮੀ ਪਾਰਟੀ ਦੇ ਲਈ ਬੜਾ ਇੱਕ ਅਹਿਮ ਦਿਨ ਹੈ। ਅੱਜ ਦੇਸ਼ ਦੀ ਸਭ ਤੋਂ ਯੁਵਾ ਰਾਜਨੀਤਿਕ ਦਲ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਕੀਰਤੀਮਾਨ ਸਥਾਪਿਤ ਕੀਤਾ ਹੈ, ਜਿੱਥੇ ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੀ ਜਿਹੜੀ ਬਾਈਪੋਲ ਹੈ, ਜਿਸ ਨੂੰ ਦੋ ਹਜ਼ਾਰ ਸਤਾਈ ਦਾ ਸੈਮੀਫਾਈਨਲ ਆਖਿਆ ਜਾਂਦਾ ਸੀ, ਉਸ ਨੂੰ ਅ, ਵੱਡੇ ਮਾਰਜਨ ਦੇ ਨਾਲ ਉੱਥੇ ਜਿੱਤ ਹਾਸਲ ਕੀਤੀ ਹੈ ਤੇ ਬਾਕੀ ਸਾਰੀ ਵਿਰੋਧੀ ਪਾਰਟੀਆਂ ਦੇ ਜਿਹੜੇ ਅ, ਮੂੰਹ ਹੈ ਉਹ ਬੰਦ ਕਰ ਦਿੱਤੇ ਇਸ ਜਿੱਤ ਨੇ। ਲੁਧਿਆਣਾ ਪੱਛਮੀ ਇੱਕ ਪਿਓਰ ਜਿਹੜੀ ਹੈ ਸ਼ਹਿਰੀ ਸੀਟ ਹੈ, ਅ, ਉਸ ਸ਼ਹਿਰੀ ਸੀਟ ਤੇ ਜਿਸ ਤਰੀਕੇ ਦੀ ਜਿੰਨੀ ਵੱਡੀ ਜਿੱਤ ਹੋਈ ਹੈ, ਅ, ਨੱਬੇ ਹਜ਼ਾਰ VOTING ਉੱਥੇ ਟੋਟਲ ਹੋਈ ਸੀ, ਉਸ ਦੇ ਵਿੱਚੋਂ ਗਿਆਰਾਂ ਹਜ਼ਾਰ ਦੀ ਲੀਡ ਜਿਹੜੀ ਆਮ ਆਦਮੀ ਪਾਰਟੀ ਨੇ ਹਾਸਲ ਕੀਤੀ ਹੈ। ਤੇ ਜਿੱਥੇ ਆਹ ਇੱਕ ਵੱਡੀ ਜਿੱਤ ਹੈ ਪੰਜਾਬ ਦੇ ਸੈਮੀਫਾਈਨਲ ਦੇ ਲਈ, ਉੱਥੇ ਅੱਜ ਦੇਸ਼ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡੀ ਜਿੱਤ ਗੁਜਰਾਤ, ਜੋ ਜਿੱਥੇ ਪ੍ਰਧਾਨ ਮੰਤਰੀ ਜੀ ਦੀ ਹੋਮ ਟਰਫ, ਦੇਸ਼ ਦੇ ਗ੍ਰਹਿ ਮੰਤਰੀ ਦੀ ਹੋਮ ਟਰਫ, ਬੀਜੇਪੀ ਦੀ ਹੋਮ ਟਰਫ ਦੇ ਉੱਤੇ ਉਹਨਾਂ ਦੀ ਸਰਕਾਰ ਦੇ ਹੋਣ ਦੇ ਬਾਵਜੂਦ, ਪਿਛਲੇ ਪੱਚੀ ਸਾਲਾਂ ਦੀ ਉਹਨਾਂ ਦੀ ਸਰਕਾਰ ਹੋਣ ਦੇ ਬਾਵਜੂਦ, ਉੱਥੇ ਮੌਜੂਦਾ ਸਰਕਾਰ ਦੇ ਵਿੱਚ ਬਾਈਪੋਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਸਤਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਇੱਥੋਂ ਜਿਹੜਾ ਦੇਸ਼ ਦੀ ਰਾਜਨੀਤੀ ਦਾ ਜਿਹੜਾ ਹੈ ਉਹ ਇੱਕ ਨਵਾਂ, ਮੇਰੇ ਹਿਸਾਬ- ਮੇਰੇ ਹਿਸਾਬ ਨਾਲ ਇੱਕ ਨਵਾਂ ਜਿਹੜਾ ਹੈ ਅਧਿਆਇ ਦੀ ਸ਼ੁਰੂਆਤ ਹੁੰਦੀ ਹੈ। ਤੇ ਨੰਗਲ ਦੇ ਵਿੱਚ ਸਾਡੇ ਸਾਰੇ ਸਾਥੀ, ਬਹੁਤ ਸਾਰੇ ਸਰਪੰਚ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸਾਡਾ ਸਾਰਾ ਪਰਿਵਾਰ ਅਸੀਂ ਆਏ ਹਾਂ। ਸਾਡੀ ਤਾਕਤ ਅਸੀਂ ਲੁਧਿਆਣੇ 'ਚ ਵੀ ਦੇਖਿਆ, ਸਾਡੀ ਤਾਕਤ ਵਿਕਾਸ ਹੈ। ਸਾਡੀ ਤਾਕਤ ਵਹਿਮ ਸੀ, ਉਹਨਾਂ ਦਾ ਬਾਈ ਚ ਵਹਿਮ ਤੋੜਿਆ, ਚੌਵੀ ਚ ਵਹਿਮ ਸੀ, ਚੌਵੀ ਚ ਵਹਿਮ ਤੋੜਿਆ, ਫਿਰ ਸਰਪੰਚੀ ਇਲੈਕਸ਼ਨ 'ਚ ਵਹਿਮ ਸੀ, ਉਹਦੇ 'ਚ ਵਹਿਮ ਤੋੜਿਆ, ਇਸ ਇਲੈਕਸ਼ਨ 'ਚ ਵਹਿਮ ਸੀ, ਉਹਨਾਂ ਦਾ ਵਹਿਮ, ਉਹਨਾਂ ਨੂੰ ਵਹਿਮ, ਮੈਂ ਤਾਂ ਫਿਰ ਵੀ ਇਹ ਕਹੂੰਗਾ ਰੱਬ ਉਹਨਾਂ ਨੂੰ ਵਹਿਮ 'ਚ ਹੀ ਰੱਖੇ, ਉਹ ਵਹਿਮ 'ਚ ਹੀ ਰਹਿਣਗੇ ਤੇ ਜਿਹੜੇ ਨਤੀਜੇ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਆਉਣਗੇ। ਉਹਨੂੰ ਇਹ ਲੱਗਦਾ ਕੋਈ ਨਹੀਂ। ਦੇਖੋ, ਕਾਰਨ ਇਹ ਆ ਕਿ ਉਹਨਾਂ ਲੋਕਾਂ ਨੂੰ ਆਪਣਾ ਗੁਲਾਮ ਸਮਝਿਆ, ਉਹਨਾਂ ਨੇ ਲੋਕਾਂ ਦੇ ਝੂਠੇ ਪਰਚੇ ਪਾਏ, ਕੰਮ ਦੀ ਰਾਜਨੀਤੀ ਨਹੀਂ ਕੀਤੀ। ਤੇ ਹੁਣ ਸਾਨੂੰ ਹੋਰ ਬਲ ਮਿਲ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਖਾਸ ਕਰਕੇ ਨੰਗਲ ਸ਼ਹਿਰ ਦੇ ਵਿੱਚ, ਨੰਗਲ ਸ਼ਹਿਰ 'ਚ ਟੂਰਿਜ਼ਮ, ਨੰਗਲ ਦੀ ਚੋਣ, ਨੰਗਲ 'ਚ ਕੰਮ ਕਰਕੇ ਦਿਖਾਵਾਂਗੇ ਕਿ ਐਮਸੀ ਹੁੰਦਾ ਕੀ ਹੈ। ਉਹ ਐਮਸੀ ਇਦਾਂ ਦੇ ਐਮਸੀ ਜਿਹੜੇ ਘਰ ਘਰ ਜਾ ਕੇ ਕੰਮ ਪੁੱਛਿਆ ਕਰਨਗੇ, ਘਰ ਰੋਜ਼ ਪਾਰਕਾਂ ਦੀ ਚੈਕਿੰਗ ਕਰਿਆ ਕਰਨਗੇ, ਰੋਜ਼ ਸਟਰੀਟ ਲਾਈਟ ਚੈੱਕ ਕਰਿਆ ਕਰਨਗੇ। ਐਦਾਂ ਦੇ ਐਮਸੀ ਜਿਹੜੇ ਆ ਉਹ ਨੰਗਲ ਨੂੰ ਦੇਣ ਜਾ ਰਹੇ ਆ। ਨਾਲ ਹੀ ਪਿੰਡਾਂ ਦੇ ਵਿੱਚ ਸਾਡੇ ਸਾਰੇ ਸਰਪੰਚ, ਯੰਗ ਟੀਮ ਹੈ ਸਰਪੰਚਾਂ ਦੀ, ਕਾਬਲ ਸਰਪੰਚ ਬਣੇ ਨੇ। ਬਹੁਤ ਵੱਡੇ ਲੈਵਲ ਦੇ ਉੱਤੇ ਸੌ ਕਰੋੜ ਰੁਪਏ ਦਾ ਕੰਮ ਜਿਹੜੇ ਹੈ ਗ੍ਰਾਂਟਾਂ ਪਿੰਡਾਂ ਦੇ ਵਿੱਚ, ਟੋਬਿਆਂ ਦੀ, ਪਾਰਕਾਂ ਦੇ, ਗਲੀਆਂ ਨਾਲੀਆਂ ਜਿਹੜੇ ਕੰਮ, ਉਹ ਸਰਬਪੱਖੀ ਵਿਕਾਸ ਬਹੁਤ ਜਲਦੀ ਸ਼ੁਰੂ ਹੋ ਰਿਹਾ। ਸਾਰੀਆਂ ਮੁਕੰਮਲ ਸੜਕਾਂ ਹਲਕੇ ਦੀਆਂ ਟੋਟਲ ਅਠਾਰਾਂ ਫੁੱਟੀ ਹੋ ਰਹੀ, ਜਿਹੜੀਆਂ ਰਿਕਾਰਡ ਅਠਾਰਾਂ ਫੁੱਟ ਸੜਕਾਂ ਹੋ ਰਹੀਆਂ, ਪਲੱਸ ਜਿੰਨੇ ਸੜਕਾਂ ਦੇ ਬਣਨ ਵਾਲੀਆਂ ਸਾਰਾ ਉਹਨਾਂ ਦਾ ਲਗਭਗ ਸੌ ਕਰੋੜ ਦੇ ਜਿਹੜੇ ਐਡਮਿਨਿਸਟ੍ਰੇਟਿਵ ਅਪਰੂਵਲ ਆਣੇ, ਟੈਂਡਰ ਲੱਗ ਜਾਣਗੇ। ਇਸ ਤੋਂ ਇਲਾਵਾ ਸਕੂਲਾਂ ਦੇ ਕੰਮ ਚੱਲ ਰਹੇ ਆ, ਕਾਲਜਾਂ ਦੇ ਕੰਮ ਚੱਲ ਰਹੇ ਆ। ਤਾਂ ਵਿਕਾਸ ਦੀ ਰਾਜਨੀਤੀ, ਨਿਮਰਤਾ ਦੀ ਰਾਜਨੀਤੀ ਕਰ ਰਹੇ ਹਾਂ ਤੇ ਲੋਕਾਂ ਨੇ ਵਿਸ਼ਵਾਸ ਜਤਾਇਆ। ਤੇ ਮੈਨੂੰ ਅੱਜ ਸਾਡੇ ਸਾਰੇ ਪਰਿਵਾਰ ਦੇ ਲਈ ਬੜੀ ਖੁਸ਼ੀ ਦਾ ਦਿਨ ਹੈ। ਸਾਰੇ ਸਾਥੀ ਇੱਥੇ ਆ ਰਹੇ ਆ, ਖੁਸ਼ੀ ਮਨਾ ਰਹੇ। ਆਪ ਸਭ ਦਾ ਤੁਸੀਂ ਆਏ, ਬਹੁਤ ਧੰਨਵਾਦ। ਸਾਡੀ ਖੁਸ਼ੀ ਸ਼ਾਮਿਲ ਹੋਣ ਦਾ।